ਪੀ ਆਰ ਟੀ ਸੀ ਘਟੀਆ ਮੈਨੇਜਮੈਂਟ ਮੁਰਦਾਬਾਦ। ਪੀ ਆਰ ਟੀ ਸੀ ਘਟੀਆ ਮੈਨੇਜਮੈਂਟ ਮੁਰਦਾਬਾਦ। ਐਮਡੀ ਪੀ ਆਰ ਟੀ ਸੀ ਮੁਰਦਾਬਾਦ। ਐਮਡੀ ਪੀ ਆਰ ਟੀ ਸੀ ਮੁਰਦਾਬਾਦ। ਚੇਅਰਮੈਨ ਹਰਿਆਣਾ ਮੁਰਦਾਬਾਦ।
ਔਰ ਸਾਨੂੰ ਬੜੀ ਆਸ ਸੀ ਵੀ ਕਦੋਂ ਹਰਾ ਪੈਨ ਚੱਲੇਗਾ, ਔਰ ਮਜਬੂਰਨ ਸਾਨੂੰ ਇਹਨਾਂ ਗੇਟਾਂ ਤੇ ਬਹਿਣਾ ਪਿਆ। ਔਰ ਜਦੋਂ ਅਸੀਂ ਹੋਰ ਜੇ ਛੋਟੇ ਲੈਵਲ ਦੀਆਂ ਮੰਗਾਂ, ਜਿਹੜੀ ਸਰਕਾਰ ਲੈਵਲ ਦੀਆਂ ਮੰਗਾਂ ਉਹ ਸਰਕਾਰ ਦੇ ਮੂਹਰੇ ਅਸੀਂ ਰੱਖਦੇ ਹਾਂ, ਔਰ ਜਿਹੜੀਆਂ ਛੋਟੇ ਲੈਵਲ ਦੀਆਂ ਮੰਗਾਂ ਅਸੀਂ ਇਹਨਾਂ ਅਧਿਕਾਰੀਆਂ ਦੇ ਮੂਹਰੇ ਰੱਖਦੇ ਹਾਂ, ਇਹਨਾਂ ਜੀਐਮਾਂ ਦੇ ਮੂਹਰੇ ਰੱਖਦੇ ਹਾਂ, ਇਹਨਾਂ ਐਮਡੀ ਦੇ ਮੂਹਰੇ ਰੱਖਦੇ ਹਾਂ, ਜਿਹੜੇ ਚੇਅਰਮੈਨ ਦੇ ਮੂਹਰੇ ਰੱਖਦੇ ਹਾਂ ਜੋ ਇਸ ਵਿਭਾਗ ਨੂੰ ਚਲਾ ਰਿਹਾ ਹੈ। ਪਰ ਬੜੀ ਸ਼ਰਮ ਆਉਂਦੀ ਹੈ ਸਾਨੂੰ ਵੀ ਅੱਜ ਜੇਕਰ ਅਸੀਂ ਬੱਸ ਦਾ ਟਾਇਰ ਪੈਂਚਰ ਹੋ ਜੇ ਤਾਂ ਉਹ ਵੀ ਸਾਨੂੰ ਆਪਣੀਆਂ ਜੇਬਾਂ ਦੇ ਵਿੱਚੋਂ ਲਵਾਉਣਾ ਪੈਂਦਾ ਹੈ। ਇਹ ਬੜੀ ਹੀ ਵਿਭਾਗ ਦੇ ਵਾਸਤੇ ਮਾੜੀ ਗੱਲ ਹੈ, ਕਿਉਂਕਿ ਇੱਕ ਮੈਂ ਅੱਜ ਗੱਲ ਕਲੀਅਰ ਕਰਦਾ ਸਾਥੀਆਂ ਨੂੰ, ਕਿਉਂਕਿ ਪਿਛਲੇ ਦਿਨਾਂ ਤੋਂ ਗੱਲ ਚੱਲ ਰਹੀ ਹੈ ਵੀ ਕਰਮਚਾਰੀ ਕਹਿ ਰਹੇ ਨੇ ਵੀ ਜਿਹੜਾ ਤੁਸੀਂ ਬੱਸਾਂ ਦਾ ਕੰਮ ਹੈ ਉਹ ਡਰਾਈਵਰ ਨੇ ਕਰਵਾਉਣਾ ਜਾਂ ਕੰਡਕਟਰ ਨੇ ਕਰਵਾਉਣਾ, ਕਿਉਂਕਿ ਲੁਧਿਆਣਾ ਡਿਪੂ, ਪਟਿਆਲਾ ਡਿਪੂ ਤੇ ਬਰਨਾਲਾ ਡਿਪੂ, ਤਿੰਨ ਡਿਪੂਆਂ ਦੇ ਵਿੱਚ ਕੋਈ ਸਾਥੀ ਆਪਣਾ ਜਿਹੜਾ ਸਪੇਅਰ ਪਾਰਟ ਬਾਹਰੋਂ ਲਿਆ ਕੇ ਬੱਸਾਂ ਦੇ ਵਿੱਚ ਪਾ ਲੈਂਦੇ ਸੀ। ਉਹਦਾ ਕਾਰਨ ਸੀ, ਕਾਰਨ ਇਹ ਸੀ ਸਾਥੀਓ, ਜੇਕਰ ਇੱਕ ਸਾਥੀ ਸਵੇਰੇ ਘਰੋਂ ਆਪਣੀ ਡਿਊਟੀ ਦੇ ਵਾਸਤੇ ਚੱਲ ਕੇ ਆਉਂਦਾ ਤਾਂ ਬੜੀ ਆਸ ਲੈ ਕੇ ਆਉਂਦਾ ਵੀ ਅੱਜ ਮੈਂ ਦੋ ਤਿੰਨ ਘੰਟੇ ਓਵਰ ਟਾਈਮ ਲਾਉਂਗਾ ਔਰ ਉਸ ਓਵਰ ਟਾਈਮ ਦੇ ਜ਼ਰੀਏ ਮੇਰੀ ਤਨਖਾਹ ਬਣੂਗੀ ਤਾਂ ਮੈਂ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਇੱਕ ਵਧੀਆ ਤੇ ਸੁਚੱਜੇ ਢੰਗ ਨਾਲ ਕਰ ਸਕੂੰਗਾ, ਜਿਸ ਦੇ ਕਾਰਨ ਉਹ ਆਪਦੀ ਜੇਬ ਦੇ ਵਿੱਚੋਂ ਖਰਚ ਕਰਕੇ ਇਸ ਪੀ ਆਰ ਟੀ ਸੀ ਨੂੰ ਚਲਾਉਂਦਾ ਹੈ। ਪਰ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਂਦੇ ਆ ਇੱਥੋਂ ਦੇ ਜੀਐਮ, ਐਮਡੀ, ਜਿਨ੍ਹਾਂ ਨੂੰ ਜਿਹੜੇ ਇਸ ਵਿਭਾਗ ਨੂੰ ਚਲਾ ਰਹੇ ਨੇ, ਉਹਨਾਂ ਦੇ ਉੱਪਰ ਕੋਈ ਜੂੰ ਨਹੀਂ ਸਰਕ ਰਹੀ, ਕਿਉਂਕਿ ਬਹੁਤ ਸਾਰੀਆਂ ਬੱਸਾਂ ਸਪੇਅਰ ਪਾਰਟ ਤੋਂ ਬਗੈਰ ਖੜੀਆਂ ਨੇ। ਔਰ ਜੇਕਰ ਵਰਕਸ਼ਾਪ ਦੇ ਸਾਥੀ ਉਹ ਗੱਡੀਆਂ ਦਾ ਕੰਮ ਤਾਂ ਹੀ ਕਰਨਗੇ ਜੇਕਰ ਸਪੇਅਰ ਪਾਰਟ ਦਾ ਸਮਾਨ ਆਊਗਾ। ਔਰ ਦੂਸਰੇ ਪਾਸੇ ਜਦੋਂ ਉਸ ਅਧਿਕਾਰੀ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦਾ ਮੈਂ ਪਰਚੇਜ ਨਹੀਂ ਵਧਾ ਸਕਦਾ, ਜਿਹੜੀ ਪਰਚੇਜ ਆ ਮੈਂ ਇਸ ਤੋਂ ਜ਼ਿਆਦਾ ਨਹੀਂ ਕਰ ਸਕਦਾ। ਔਰ ਜੇਕਰ ਤੁਸੀਂ ਪਰਚੇਜ ਇਸ ਤੋਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਇਹ ਚੱਲਣਗੀਆਂ ਕਿਸ ਤਰੀਕੇ, ਕਿੰਨਾ ਟਾਈਮ ਇਹ ਸਾਥੀ ਚਲਾਉਣਗੇ? ਔਰ ਦੂਜੇ ਬੰਨੇ ਦੂਜੀਆਂ ਜਥੇਬੰਦੀਆਂ ਜਾਂ ਉਹ ਸਾਥੀ ਜਿਹੜੇ ਜਥੇਬੰਦੀ ਦੇ ਖਿਲਾਫ ਨੇ ਕਹਿ ਦਿੰਦੇ ਨੇ ਵੀ ਪੰਜਾਬ ਰੋਡਵੇਜ਼ ਦੇ ਨਾਲ ਗੱਠਜੋੜ ਕਰਕੇ ਇਹ ਵਿਭਾਗ ਨੂੰ ਖਤਮ ਕਰਨਗੇ, ਜਾਂ ਜਿਹੜੇ ਪ੍ਰਧਾਨ ਸੈਕਟਰੀ ਨੇ ਇਸ ਵਿਭਾਗ ਨੂੰ ਖਤਮ ਕਰਕੇ ਛੱਡਣਗੇ। ਤਾਂ ਤੁਸੀਂ ਇਸ ਗੱਲ ਤੋਂ ਭਲੀ ਭਾਂਤ ਜਾਣਦੇ ਹੋ ਵੀ ਆਪਾਂ ਆਪਣੀਆਂ ਜੇਬਾਂ ਦੇ ਵਿੱਚੋਂ ਖਰਚ ਕਰਕੇ ਵੀ ਇਸ ਵਿਭਾਗ ਨੂੰ ਚਲਾਉਣ ਦੇ ਵਿੱਚ ਸਹਿਯੋਗ ਦਿੰਦੇ ਹਾਂ ਵੀ ਇਹ ਵਿਭਾਗ ਨਾ ਖੜ ਜੇ, ਇਸ ਵਿਭਾਗ ਦੀ ਬੱਸ ਨਾ ਖੜ ਜੇ।
ਪਰ ਉਹ ਜੇ ਆਪਾਂ ਮੰਗ ਚੱਕਦੇ ਆ, ਉਹਦਾ ਨਾਲ ਹਮਾਇਤ ਵੀ ਨਹੀਂ ਕਰਦੇ। ਜੇਕਰ ਉਹ ਇਸ ਮੁੱਦੇ ਤੇ ਹਮਾਇਤ ਕਰਨ, ਇਹ ਕੋਈ ਹੜਤਾਲ ਦਾ ਮੁੱਦਾ ਤਾਂ ਨਹੀਂ। ਰੈਗੂਲਰ ਮੁਲਾਜ਼ਮ ਕਹਿ ਦਿੰਦਾ ਵੀ ਮੈਂ ਹੜਤਾਲ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ, ਵੱਖ-ਵੱਖ ਮਜਬੂਰੀਆਂ ਨੇ, ਪਰ ਉਹ ਹੜਤਾਲ ਨਹੀਂ ਕਰ ਸਕਦੇ। ਇਹਨਾਂ ਛੋਟੀਆਂ ਮੰਗਾਂ ਦੇ ਵਾਸਤੇ ਆਵਾਜ਼ ਤਾਂ ਬੁਲੰਦ ਕਰ ਸਕਦੇ ਨੇ, ਜਾਂ ਜੇਕਰ ਕੋਈ ਜਥੇਬੰਦੀ ਇਹਨਾਂ ਮੰਗਾਂ ਨੂੰ ਲੈ ਕੇ ਬੋਲਦੀ ਹੈ, ਉਹਦਾ ਸਾਥ ਤਾਂ ਦੇ ਸਕਦੇ ਨੇ। ਜਾਂ ਉਹ ਵਰਕਰ ਸਾਥੀ ਜਿਹੜੇ ਲਗਭਗ ਪੰਦਰਾਂ ਸਾਲਾਂ ਤੋਂ ਉਹਨਾਂ ਦੇ ਮੰਗਰ ਉਹਨਾਂ ਦੇ ਮੰਗਰ ਇਸ ਆਸ ਤੇ ਲੱਗੇ ਹੋਏ ਨੇ ਵੀ ਇਹ ਸਾਡਾ ਕੁਝ ਕਰਕੇ ਦੇਣਗੇ, ਉਹਨਾਂ ਨੂੰ ਗਾਈਡ ਤੇ ਕਰ ਸਕਦੇ ਨੇ ਵੀ ਜੇਕਰ ਤੁਸੀਂ ਦਰੀਆਂ ਤੇ ਬੈਠੋਗੇ ਤਾਂ ਤੁਹਾਡੇ ਮਸਲੇ ਹੱਲ ਹੋਣਗੇ। ਉਹ ਉਲਟਾ ਅੜਿੱਕਾ ਲਾਉਂਦੇ ਨੇ। ਮੈਂ ਅੱਜ ਤੁਹਾਡੇ ਨਾਲ ਇਹ ਗੱਲ ਕਲੀਅਰ ਕਰ ਦਿੰਦਾ ਵੀ ਜਿਹੜੀ ਇਸ ਤੋਂ ਪਹਿਲਾਂ ਗੇਟ ਰੈਲੀ ਕੀਤੀ ਗਈ ਹੈ ਦੂਸਰੀ ਜਥੇਬੰਦੀ ਦੁਆਰਾ, ਉਸ ਗੇਟ ਰੈਲੀ ਦਾ ਮੁੱਖ ਕਾਰਨ ਸੀ ਵੀ ਜਿਹੜੀ ਪਾਲਿਸੀ ਬਣਾਈ ਗਈ ਹੈ ਜਾਂ ਜਿਹੜੀ ਕਮੇਟੀ ਗਠਿਤ ਕੀਤੀ ਗਈ ਹੈ, ਉਸ ਕਮੇਟੀ ਦੇ ਵਿੱਚ ਸਾਡੇ ਦੋ ਸਾਥੀਆਂ ਨੂੰ ਲੈਤਾ ਜਾਵੇ। ਤਾਂ ਉੱਥੇ ਸਾਡਾ ਸਵਾਲ ਹੈ, ਹਰ ਇੱਕ ਉਹ ਕੱਚੇ ਵਰਕਰ ਦਾ ਸਵਾਲ ਹੈ ਵੀ ਜਿਹੜੀ ਉਹ ਪਾਲਿਸੀ ਹੈ ਉਹ ਕੱਚੇ ਵਰਕਰਾਂ ਦੇ ਵਾਸਤੇ ਬਣ ਰਹੀ ਹੈ, ਇੱਕ ਰੈਗੂਲਰ ਦੀ ਪਾਲਿਸੀ ਬਣ ਰਹੀ ਹੈ ਜਾਂ ਤਨਖਾਹ ਦੇ ਵਿੱਚ ਇਕਸਾਰਤਾ ਦੇ ਵਾਸਤੇ ਪਾਲਿਸੀ ਬਣ ਰਹੀ ਹੈ, ਉਹ ਕੋਈ ਪੈਨਸ਼ਨ ਦੇ ਵਾਸਤੇ ਪਾਲਿਸੀ ਨਹੀਂ ਬਣ ਰਹੀ। ਜੇਕਰ ਉਹ ਪਾਲਿਸੀ ਬਣ ਰਹੀ ਹੈ ਤਾਂ ਉਸ ਦੇ ਵਿੱਚ ਅੜਿੱਕਾ ਕਿਉਂ ਲਾਇਆ ਜਾ ਰਿਹਾ ਹੈ? ਜੇਕਰ ਤੁਸੀਂ ਬਾਕੀ ਵਰਕਰਾਂ ਦਾ ਦੁੱਖ ਦਰਦ ਜਾਣਦੇ ਹੋ ਜਾਂ ਕਹਿੰਦੇ ਹੋ ਵੀ ਇਹ ਵਰਕਰਾਂ ਦਾ ਭਲਾ ਹੋ ਜੇ, ਤਾਂ ਉਸ ਪਾਲਿਸੀ ਨੂੰ ਸਿਰੇ ਕਿਉਂ ਨਹੀਂ ਲੱਗਣ ਦਿੰਦੇ? ਕਿਉਂ ਵਾਰ-ਵਾਰ ਅੜਿੱਕਾ ਬਣਦੇ ਆ ਰਹੇ ਹੋ? ਇਹ ਗੱਲ ਮੈਂ ਤਾਂ ਕਹਿਣਾ ਕਿਉਂਕਿ ਉਸ ਤੋਂ ਪਹਿਲਾਂ ਜਦੋਂ ਪੱਚੀ ਸੌ ਰੁਪਇਆ ਵਾਧੇ ਦੀ ਗੱਲ ਚੱਲੀ ਸੀ, ਤਾਂ ਉਦੋਂ ਇਹਨਾਂ ਦੇ ਜਿਹੜੇ ਮੇਨ ਲੀਡਰ ਹੈ ਉਹਨਾਂ ਦੁਆਰਾ ਕਿਹਾ ਗਿਆ ਸੀ ਵੀ ਜੇਕਰ ਪੰਜਾਬ ਰੋਡਵੇਜ਼ ਦਾ ਪੱਚੀ ਸੌ ਰੁਪਇਆ ਵਧਿਆ ਤਾਂ ਪੀ ਆਰ ਟੀ ਦਾ ਨਹੀਂ ਵਧੂਗਾ, ਅਸੀਂ ਪੰਜਾਬ ਰੋਡਵੇਜ਼ ਦਾ ਘਟਵਾ ਦਿਆਂਗੇ। ਪਰ ਹੋਇਆ ਉਸਦੇ ਉਲਟ। ਜੇਕਰ ਰੋਡਵੇਜ਼ ਦੇ ਨਾਲ ਆਪਾਂ ਗੱਠਜੋੜ ਕੀਤਾ ਤਾਂ ਆਪਾਂ ਕਾਮਯਾਬ ਹੋਏ, ਇਹਨਾਂ ਰੈਲੀਆਂ ਕਰਕੇ ਆਪਦੇ ਹੱਕ ਲੈਣ ਦੇ ਵਿੱਚ ਕਾਮਯਾਬ ਹੋਏ। ਜੇਕਰ ਆਪਣੀ ਹੋਂਦ ਹੈ ਤਾਂ ਰੋਡਵੇਜ਼ ਦੇ ਕਾਰਨ ਹੈ, ਕਿਉਂਕਿ ਰੋਡਵੇਜ਼ ਨੇ ਆਪਾਂ ਨੂੰ ਚੱਲਣਾ ਸਿਖਾਇਆ। ਬੇਸ਼ੱਕ ਅੱਜ ਉਹ ਕਿੰਨੀ ਮਾੜੀ ਹੈ, ਬੇਸ਼ੱਕ ਉਹਦੇ ਵਿੱਚ ਕੰਮ ਕਰਦੇ ਕਰਮਚਾਰੀ ਕਿੰਨੇ ਮਰਜ਼ੀ ਮਾੜੇ ਨੇ, ਬੇਸ਼ੱਕ ਉਹ ਕਰਪਸ਼ਨ ਕਰਦੇ ਨੇ, ਬੇਸ਼ੱਕ ਉਹ ਸਵਾਰੀ ਨਹੀਂ ਚੜਾਉਂਦੇ, ਟਾਈਮ ਵੇਚਦੇ ਆ, ਪਰ ਉਹਨਾਂ ਨੇ ਸਾਨੂੰ ਇੱਕ ਰਾਹ ਦਿੱਤਾ, ਇੱਕ ਮਾਰਗ ਦਿੱਤਾ ਔਰ ਜਿਸ ਦੇ ਜ਼ਰੀਏ ਚੱਲ ਕੇ ਅਸੀਂ ਆਪਦੀ ਮੰਜ਼ਿਲ ਦੇ ਵੱਲ ਵਧ ਰਹੇ ਹਾਂ। ਜੇਕਰ ਉਹ ਮਾੜੇ ਨੇ ਤੇ ਆਪਣੇ ਵਾਲੇ ਕਿਹੜਾ ਘੱਟ ਨੇ? ਆਪਣੇ ਵਾਲੇ ਉਦੋਂ ਤੋਂ ਸੌ ਗੁਣਾ ਮਾੜੇ ਨੇ, ਕਿਉਂਕਿ ਇੱਕ ਬੱਸ ਦੇ ਵਿੱਚ ਨੱਬੇ ਤੋਂ ਪਲੱਸ ਸਵਾਰੀਆਂ ਹੁੰਦੀਆਂ ਨੇ ਤੇ ਕੰਡਕਟਰ ਦੀ ਰਿਪੋਰਟ ਕਰਨ ਲੱਗੇ ਇਹ ਨਹੀਂ ਦੇਖਦੇ ਵੀ ਇਹ ਕੰਡਕਟਰ ਦੇ ਨਾਲ ਉਹਦਾ ਪਰਿਵਾਰ ਵੀ ਜੁੜਿਆ ਹੋਇਆ। ਇੱਕ ਕੰਡਕਟਰ ਦੀ ਜ਼ਬਰਦਸਤੀ ਰਿਪੋਰਟ ਕਰ ਦਿੱਤੀ ਜਾਂਦੀ ਹੈ, ਕਿਉਂਕਿ ਇਹ ਮੈਂ ਕੋਈ ਗੱਲ ਇਹ ਨਹੀਂ ਵੀ ਕੋਈ ਹਵਾ ਦੇ ਵਿੱਚ ਤੀਰ ਮਾਰਦਾ, ਹਰ ਇੱਕ ਗੱਲ ਜੇ ਮੈਂ ਕੋਈ ਕੀਤੀ ਹੈ ਤਾਂ ਤੱਥਾਂ ਦੇ ਆਧਾਰ ਤੇ ਕੀਤੀ ਹੈ, ਕਿਉਂਕਿ ਆਪਣੀ ਬੜੂ ਸਾਹਿਬ ਵਾਲੀ ਗੱਡੀ ਪਰਸੋਂ ਰੋਟੇਸ਼ਨ ਲਾ ਕੇ ਆ ਰਹੀ ਸੀ ਕੇਐਮਬੀਟੀ ਤਿੰਨ ਸੌ ਸੈਂਤੀ, ਮੌਕੇ ਤੇ ਜਿਹੜਾ ਕੰਡਕਟਰ ਉਸ ਤੇ ਚੱਲ ਰਿਹਾ, ਤਾਂ ਪੰਜ ਸਵਾਰੀਆਂ ਜਿਨ੍ਹਾਂ ਦੇ ਕੋਲੇ ਆਪਣੇ ਕੱਪੜਿਆਂ ਵਾਲੇ ਬੈਗ ਸੀ, ਉਹਨਾਂ ਬੈਗਾਂ ਦੀ ਇੰਸਪੈਕਟਰ ਨੇ ਟਿਕਟ ਕਟਵਾਈ ਔਰ ਬੁਰਾ ਭਲਾ ਆਖਿਆ ਗਿਆ ਉਹਨਾਂ ਸਵਾਰੀਆਂ ਨੂੰ। ਉਸ ਤੋਂ ਬਾਅਦ ਉਹਦੀ ਜਿਹੜੀ ਸਲਿੱਪ ਹੁੰਦੀ ਹੈ, ਜੁਰਮਾਨੇ ਦੀ ਸਲਿੱਪ, ਸਵਾਰੀਆਂ ਨੂੰ ਹੀ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਉਹ ਚੰਡੀਗੜ੍ਹ ਪੇਸ਼ ਹੋਈਆਂ ਨਿਰਮਲ ਸਿੰਘ ਇੰਸਪੈਕਟਰ ਕੋਲੇ, ਤਾਂ ਉਹਨਾਂ ਨੇ ਵੀ ਉਹਨਾਂ ਇੰਸਪੈਕਟਰਾਂ ਨੂੰ ਗਲਤ ਠਹਿਰਾਇਆ। ਤਾਂ ਕਿਤੇ ਨਾ ਕਿਤੇ ਗੱਲ ਇਹ ਹੈ ਸਾਥੀਓ ਵੀ ਇਹਨਾਂ ਵਰਕਰਾਂ ਦੇ ਵੱਲ, ਕੱਚੇ ਵਰਕਰ ਦੇ ਵੱਲ ਜਮਾਂ ਨਹੀਂ ਦੇਖਿਆ ਜਾ ਰਿਹਾ, ਉਹਨਾਂ ਦੁਆਰਾ ਆਪਦੀ ਮਨਮਰਜ਼ੀ ਕੀਤੀ ਜਾ ਰਹੀ ਹੈ। ਔਰ ਜੇਕਰ ਗਲਤੀ ਦੇ ਨਾਲ ਕੋਈ ਅੱਡਾ ਰਹਿ ਜਾਏ ਜਾਂ ਕੋਈ ਸਵਾਰੀ ਰਹਿ ਜਾਏ ਤਾਂ ਉਹਨੂੰ ਨਾਲ ਦੀ ਨਾਲ ਰੂਟ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਤਾਂ ਅੱਜ ਮੈਂ ਪਹਿਲਾਂ ਵੀ ਜਦੋਂ ਬਲਵਿੰਦਰ ਸਿੰਘ ਜੀਐਮ ਸੀ ਤਾਂ ਉਹਨਾਂ ਨੂੰ ਇੱਕ ਨੋਟਿਸ ਦਿੱਤਾ ਸੀ, ਆਪਣੀ ਲੈਟਰ ਪੈਡ ਤੇ ਲਿਖ ਕੇ ਦਿੱਤਾ ਸੀ। ਤਾਂ ਹੁਣ ਜੀਐਮ ਬਦਲ ਗਏ ਨੇ, ਇਹਨਾਂ ਨੂੰ ਵੀ।